ਹੈਲੋ, ਹਾਂਜੀ, sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਬੁੱਧਵਾਰ ਦਾ ਤੇ ਟਾਈਮ ਜਿਹੜਾ ਸਵੇਰ ਦਾ ਏ। ਤੇ ਆਪਾਂ ਨਾ ਮੈਂ ਨਾ ਵਿਹੜੇ ਦੀ ਸਾਫ਼ ਸਫਾਈ ਕਰਨੀ ਸੀਗੀ ਤੇ ਉਹਦੇ ਵਾਸਤੇ ਪਹਿਲਾਂ ਮੈਂ ਇੱਧਰੋਂ ਗੋਹਾ ਚੱਕਣ ਲੱਗ ਗਈ। ਤੇ ਉਸ ਤੋਂ ਬਾਅਦ ਨਾ ਫਿਰ ਹਨੇਰੀ ਇੰਨੀ ਜ਼ਿਆਦਾ ਤੇਜ਼ ਸੀਗੀ ਕੱਲ੍ਹ ਬੁੱਧਵਾਰ ਵਾਲੇ ਦਿਨ, ਸਾ ਪੂਰਾ ਦਿਨ ਹੀ ਹਨੇਰੀ ਚੱਲੀ ਗਈ, ਜਾਣੀ ਕਿ ਹਵਾ ਇੰਨੀ ਜ਼ਿਆਦਾ ਤੇਜ਼ ਸੀਗੀ, ਪੂਰੀ ਹਨੇਰੀ ਜਾਣੀ ਕਿ ਸਾਰਾ ਦਿਨ ਹੀ ਚੱਲੀ ਗਈ ਰਾਤ ਤੱਕ। ਅਤੇ ਫਿਰ ਉਸ ਤੋਂ ਬਾਅਦ ਨਾ ਫਿਰ ਮੈਂ ਜਿਵੇਂ ਵਿਹੜਾ ਦੇ ਵਿੱਚ ਮਿੱਟੀ ਲਗਾਉਣੀ ਸੀਗੀ ਅਤੇ ਫਿਰ ਮੈਂ ਉਹ ਕੈਂਸਲ ਕਰਤਾ। ਅਤੇ ਇੱਕ ਨਾ ਬਾਅਦ ਵਿੱਚ ਮੈਨੂੰ ਫੀਵਰ ਹੋ ਗਿਆ ਸੀਗਾ ਅਤੇ ਮੇਰਾ ਸਿਰ ਦਰਦ ਕਰਨ ਲੱਗ ਗਿਆ ਅਤੇ ਉਸ ਤੋਂ ਬਾਅਦ ਫਿਰ ਮੈਂ ਕੋਈ ਵੀ ਵੀਡੀਓ ਜਿਹੜੀ ਨਹੀਂ ਬਣਾਈ ਹੈਗੀ। ਅਤੇ ਇਸ ਕਰਕੇ ਹੀ ਕੱਲ੍ਹ ਜਿਹੜਾ ਆਪਣਾ ਕੋਈ ਵੀ ਵਲੋਗ ਜਿਹੜਾ ਨਹੀਂ ਆਇਆ ਸੀਗਾ। ਅਤੇ ਕਿਉਂਕਿ ਜਦੋਂ ਆਪਣਾ ਆਪਦਾ ਸਰੀਰ ਸੈੱਟ ਆ ਤਾਂ ਹੀ ਆਪਣੇ ਤੋਂ ਹੈ ਨਾ ਵੀ ਵੀਡੀਓ ਬਣਦੀ ਆ। ਅਤੇ ਕਿਉਂਕਿ ਫਿਰ ਨਾ ਮੈਂ ਆਪਣੇ ਜਿਹੜੇ ਕੰਮਕਾਰ ਉਹੀ ਮਸਾਂ ਆਪਦੇ ਸਮੇਟੇ ਸੀਗੇ ਅਤੇ ਫਿਰ ਤਾਂ ਕਰਕੇ ਉਸ ਤੋਂ ਬਾਅਦ ਮੈਂ ਕੋਈ ਵੀ ਵੀਡੀਓ ਜਿਹੜੀ ਨਹੀਂ ਬਣਾਈ। ਅਤੇ ਉਸ ਤੋਂ ਬਾਅਦ ਇਹ ਜਿਹੜੀ ਵੀਡੀਓ ਹੈਗੀ ਆ ਜੀ, ਇਹ ਹੈਗੀ ਆ ਵੀਰਵਾਰ ਦੀ, ਯਾਨੀ ਕਿ ਅੱਜ ਵਾਲੀ ਸਵੇਰ ਦੀ, ਮੋਰਨਿੰਗ ਦਾ ਟਾਈਮ ਹੈ ਇੱਥੇ। ਅਤੇ ਮੈਂ ਲੱਗੀ ਸੀ ਸਬਜ਼ੀ ਬਣਾਉਣ ਅਤੇ ਯਾਨੀ ਕਿ ਸਬਜ਼ੀ ਮੈਂ ਬਣਾ ਰਹੀ ਹਾਂ ਜੀ ਆਲੂ ਗੋਭੀ। ਅਤੇ ਮੈਂ ਨਾ ਸਿਰ ਧੋਤਾ ਸੀ, ਯਾਨੀ ਕਿ ਵਾਲ ਧੋਤੇ ਸੀਗੇ ਅਤੇ ਮੇਰੇ ਵਾਲ ਉਸ ਤਰ੍ਹਾਂ ਹੀ ਖੁੱਲ੍ਹੇ, ਯਾਨੀ ਕਿ ਮੈਂ ਇਸ ਤਰ੍ਹਾਂ ਹੀ ਰੱਖ ਲਏ, ਵਾਲ ਵਾਹੇ ਨਹੀਂ ਹੈਗੇ ਕਿਉਂਕਿ ਮੈਂ ਸਾਰਾ ਕੰਮ ਧੰਦਾ ਨਿਬੇੜ ਕੇ ਉਸ ਤੋਂ ਬਾਅਦ ਹੀ ਵਾਲ ਜਿਹੜੇ ਉਹ ਵਾਹੂੰਗੀ। ਅਤੇ ਚਲੋ ਜੀ, ਹੁਣ ਮੈਂ ਲੱਗੀ ਹਾਂ ਸਬਜ਼ੀ ਨੂੰ ਤੜਕਾ ਲਗਾਉਣ। ਅਤੇ ਹਾਂਜੀ, ਸਬਜ਼ੀ ਆਪਾਂ ਕੜਾਹੀ ਰੱਖਤੀ ਸੀ, ਕੜਾਹੀ ਗਰਮ ਹੋ ਗਈ, ਤੇਲ ਪਾਤਾ ਸੀ, ਤੇਲ ਵੀ ਗਰਮ ਹੋ ਚੁੱਕਿਆ, ਜੀਰਾ ਵੀ ਪਾਤਾ ਆਪਾਂ ਵਿੱਚ। ਉਸ ਤੋਂ ਬਾਅਦ ਆਪਾਂ ਪਿਆਜ਼, ਹਰੀ ਮਿਰਚ, ਲਸਣ, ਅਦਰਕ ਕੱਟਿਆ ਹੋਇਆ ਸੀਗਾ ਬਰੀਕ ਬਰੀਕ, ਅੱਜ ਮੈਂ ਕੁੰਡੇ ਦੇ ਵਿੱਚ ਨਹੀਂ ਕੁੱਟਿਆ, ਇਹਨੂੰ ਬਰੀਕ ਬਰੀਕ ਕੱਟ ਕੇ ਇਸ ਤਰ੍ਹਾਂ ਹੀ ਸਬਜ਼ੀ ਬਣਾਉਣ ਲੱਗੀ ਹਾਂ। ਥੋੜ੍ਹੀ ਜਿਹੀ ਕਾਹਲ ਸੀਗੀ ਅਤੇ ਕਿਉਂਕਿ ਕੰਮ ਥੋੜ੍ਹੇ ਜਿਹੇ ਅੱਜ ਜ਼ਿਆਦਾ ਸੀਗੇ ਅਤੇ ਕਿਉਂਕਿ ਕੱਲ੍ਹ ਇੱਕ ਤਾਂ ਹਨੇਰੀ ਨੇ ਕੰਮ ਵਧਾਤਾ ਵੀ ਜ਼ਿਆਦਾ ਸਭ ਪੂਰਾ ਦਿਨ ਚੱਲੀ ਗਈ ਕਰਕੇ ਹੈ ਨਾ। ਅਤੇ ਇੱਕ ਆ ਵੀ ਮੈਂ ਆਪ ਠੀਕ ਨਹੀਂ ਸੀਗੀ ਕਹਿ ਲਓ ਆਪਦੀ, ਜਦੋਂ ਸਰੀਰ ਸੈੱਟ ਨਾ ਹੋਵੇ ਤਾਂ ਫਿਰ ਕੰਮ ਉਵੇਂ ਹੁੰਦਾ ਨਹੀਂ ਹੈਗਾ ਰੀਝ ਦੇ ਨਾਲ ਕਹਿ ਲਓ ਹੈ ਨਾ। ਸਾਫ਼ ਸਫਾਈਆਂ ਇੰਨੀਆਂ ਹੋਈਆਂ ਨਹੀਂ, ਸਫਾਈਆਂ ਕਰਕੇ ਵੀ ਕੀ ਕਰਦੀ, ਕਿਉਂਕਿ ਜਦੋਂ ਰੱਬ ਨੇ ਹੀ ਹਨੇਰ ਛੱਡਿਆ ਹੋਇਆ ਸੀਗਾ ਫਿਰ ਉਸੇ ਤਰ੍ਹਾਂ ਹੀ ਫਿਰ ਉਹਨਾਂ ਹੋ ਜਾਂਦਾ। ਕਿਉਂਕਿ ਦੋ ਦਿਨ ਹੋ ਗਏ, ਪਰਸੋਂ ਵੀ ਮੈਂ ਇਸ ਤਰ੍ਹਾਂ ਕੀਤਾ, ਜਦੋਂ ਮੈਂ ਸਾਰੀਆਂ ਸਾਫ਼ ਸਫਾਈਆਂ ਏ ਟੂ ਜ਼ੈਡ ਕਰ ਲਈਆਂ ਤਾਂ ਉਸ ਤੋਂ ਬਾਅਦ ਰੱਬ ਨੇ ਫਿਰ ਹਨੇਰੀ ਛੱਡਤੀ, ਜਾਣੀ ਕਿ ਹਵਾ ਤੇਜ਼ ਛੱਡਤੀ। ਅਤੇ ਲਓ ਜੀ, ਆਪਾਂ ਸਬਜ਼ੀ ਨੂੰ ਜਿਹੜਾ ਤੜਕਾ ਲਗਾ ਦਿੱਤਾ ਅਤੇ ਸਬਜ਼ੀ ਆਪਣੀ ਪੱਕ ਰਹੀ ਹੈ ਅਤੇ ਹੁਣ ਆਪਾਂ ਅਗਲੇ ਕੰਮ ਧੰਦੇ ਆਪਣੇ ਦੇਖਦੇ ਹਾਂ। ਜਾਣੀ ਕਿ ਨੂਰ ਤਿਆਰ ਹੋ ਰਿਹਾ ਸੀਗਾ ਅਤੇ ਬਸ ਮੈਂ ਹੁਣ ਉਹਨੂੰ ਰੋਟੀ ਬਣਾ ਕੇ ਦੇਣੀ ਸੀ, ਬਸ ਉਹਦੀ ਸਬਜ਼ੀ ਬਣ ਜੂਗੀ ਅਤੇ ਉਸ ਤੋਂ ਬਾਅਦ। ਅਤੇ ਲਓ ਜੀ, ਉਸ ਤੋਂ ਬਾਅਦ ਮੈਂ ਲੱਗੀ ਇੱਥੇ ਝਾੜੂ ਲਗਾਉਣ। ਅਰਸ਼ ਨੂੰ ਸਕੂਲ ਚਲਿਆ ਗਿਆ ਸੀ, ਸਬਜ਼ੀ ਆਪਣੀ ਬਣ ਗਈ ਸੀ। ਉਸ ਤੋਂ ਬਾਅਦ ਆਪਾਂ ਰੋਟੀ ਵਗੈਰਾ ਬਣਾ ਲਈ ਸੀਗੀ ਅਤੇ ਉਹਦੀ ਮੈਂ ਕੋਈ ਵੀਡੀਓ ਨਹੀਂ ਬਣਾਈ ਹੈਗੀ।
ਅਤੇ ਉਸ ਤੋਂ ਬਾਅਦ ਲੱਗੇ ਆਪਾਂ ਹੁਣ ਜਾਣੀ ਕਿ ਸਾਰੀ ਸਾਫ਼ ਸਫਾਈ ਕਰਨ, ਕਿਉਂਕਿ ਦੇਖੋ ਕਿੰਨੀ ਜ਼ਿਆਦਾ ਰੇਤਾ ਆ ਰੱਖੀ ਅੰਦਰ। ਜਦੋਂ ਇੱਕ ਹਨੇਰੀ ਦੇ ਨਾਲ ਆ ਜਾਂਦੀ ਹੈ ਅਤੇ ਇੱਕ ਬਸ ਵੀ ਜਦੋਂ ਚੰਗੀ ਤਰ੍ਹਾਂ ਸਾਫ਼ ਸਫਾਈ ਨਾ ਹੋਵੇ ਨਾ, ਅਤੇ ਤਾਂ ਕਰਕੇ। ਅਤੇ ਕੱਲ੍ਹ ਮੈਂ ਫਿਰ ਪੋਚਾ ਵੀ ਨਹੀਂ ਲਗਾਇਆ ਸੀਗਾ, ਇਕੱਲਾ ਝਾੜੂ ਲਗਾਇਆ ਸੀਗਾ, ਪੋਚਾ ਨਹੀਂ ਲਗਾਇਆ ਕਿਉਂਕਿ ਇੱਕ ਤਾਂ ਹਨੇਰੀ ਚੱਲਦੀ ਸੀਗੀ ਅਤੇ ਫਿਰ ਮੈਂ ਪੋਚਾ ਨਹੀਂ ਲਗਾਇਆ। ਅਤੇ ਚਲੋ ਜੀ, ਅੱਜ ਆਪਾਂ ਹੁਣ ਰੀਝ ਨਾਲ ਜਿਹੜੀ ਸਾਫ਼ ਸਫਾਈ ਕਰਦੇ ਹਾਂ। ਅਤੇ ਪਤਾ ਅੱਜ ਵੀ ਨਹੀਂ ਹੈਗਾ ਵੀ ਜੇ ਹਵਾ ਬਾਅਦ ਵਿੱਚ ਛੱਡ ਦੇਵੇ ਰੱਬ ਤਾਂ ਕੁਛ ਕਹਿ ਨਹੀਂ ਸਕਦੇ, ਪਰ ਕੇਰਾਂ ਤਾਂ ਚਲੋ ਆਪਾਂ ਜਿਹੜੀ ਸਾਫ਼ ਸਫਾਈ ਉਹ ਕਰਦੇ ਹਾਂ ਸਾਰੀ। ਅਤੇ ਜਿਹੜਾ ਆਪਣਾ ਚੱਕ ਧਰਦਾ ਹੁੰਦਾ, ਜਿਵੇਂ ਬਿਸਤਰੇ ਵਗੈਰਾ ਚੱਕਣੇ ਹੈ ਹੁੰਦੇ ਨੇ ਜਾਂ ਹੋਰ ਸਾਰਾ ਹੈ ਨਾ, ਉਹ ਆਪਾਂ ਚੱਕ ਧਰ ਕਰ ਲਿਆ ਸੀਗਾ। ਅਤੇ ਬਸ ਹੁਣ ਆਪਾਂ ਝਾੜੂ ਕੱਢ ਕੇ ਅਤੇ ਵਿਹੜਾ ਵੀ ਹਾਲੇ ਮੈਂ ਸੁੰਬਰਨਾ ਸੀ ਅਤੇ ਵਿਹੜੇ ਦਾ ਵੀ ਨਾ ਸੱਤਿਆਨਾਸ਼ ਹੋਇਆ ਪਿਆ ਹਨੇਰੀ ਦੇ ਨਾਲ। ਅਤੇ ਚਲੋ ਜੀ, ਪਹਿਲਾਂ ਆਪਾਂ ਅੰਦਰ ਝਾੜੂ ਕੱਢ ਲਈਏ ਅਤੇ ਉਸ ਤੋਂ ਬਾਅਦ ਫਿਰ ਆਪਾਂ ਸੁੰਬਰਦੇ ਹਾਂ ਵਿਹੜਾ। ਅਤੇ ਵਿਹੜਾ ਸੁੰਬਰ ਕੇ ਅਤੇ ਫਿਰ ਅੱਜ ਤਾਂ ਵਿਹੜੇ ਦੀ ਵੀ ਸਾਫ਼ ਸਫਾਈ ਕਰਨੀ ਆਪਾਂ। ਅਤੇ ਚਲੋ ਜੀ, ਝਾੜੂ ਲਗਾ ਕੇ ਅਤੇ ਵਿਹੜਾ ਸੁੰਬਰ ਕੇ। ਅਤੇ ਹਾਂਜੀ, ਬਾਕੀ ਤੁਹਾਨੂੰ ਰਿਕੁਐਸਟ ਹੈ ਪਲੀਜ਼, ਜੇਕਰ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਚਲੋ ਜੀ, ਹੁਣ ਆਪਾਂ ਅੰਦਰ ਜਿਵੇਂ ਝਾੜੂ ਵਗੈਰਾ ਕੱਢ ਲਿਆ ਸੀ ਅਤੇ ਹੁਣ ਮੈਂ ਲੱਗੀ ਵਿਹੜਾ ਸੁੰਬਰਨ ਅਤੇ ਹਵਾ ਜਿਹੜੀ ਨਾ ਉਹ ਫਿਰ ਤੇਜ਼ ਹੁੰਦੀ ਜਾ ਰਹੀ ਹੈ ਅਤੇ ਜਾਣੀ ਕਿ ਚੜ੍ਹਦੀ ਜਾਂਦੀ ਹੈ ਹਵਾ, ਕੋਈ ਪਤਾ ਨਹੀਂ ਗਾ ਵੀ ਜੇ ਹਨੇਰੀ ਦਾ ਮੌਸਮ ਬਣ ਜੇ ਤਾਂ ਬਣ ਜੇ। ਅਤੇ ਦੇਖੋ ਕਿੰਨਾ ਘੱਟਾ ਉੱਡ ਰਿਹਾ ਅਤੇ ਕੂੜਾ ਦੇਖੋ ਕਿੰਨਾ ਖਿਲ ਰਿਹਾ ਸਾਰਾ, ਜਾਣੀ ਕਿ ਨਾ ਬਾਹਰੋਂ ਉੱਡ ਉੱਡ ਕੇ ਰੇਤਾ ਕੂੜਾ ਲਿਫਾਫੇ ਸਾਰੇ ਇਸ ਤਰ੍ਹਾਂ ਇੱਧਰ ਨੂੰ ਇਕੱਠੇ ਹੋ ਜਾਂਦੇ, ਇੱਧਰਲੀ ਸਾਈਡ ਨੂੰ ਹੁੰਦੇ ਆ। ਅਤੇ ਚਲੋ ਜੀ, ਹੁਣ ਆਪਾਂ ਪਹਿਲਾਂ ਵਿਹੜਾ ਸੁੰਬਰ ਲਈਏ। ਅਤੇ ਮਿੱਟੀ ਬਹੁਤ ਜ਼ਿਆਦਾ ਉੱਡ ਰਹੀ ਹੈ ਅਤੇ ਸਭ ਤੋਂ ਵੱਡੀ ਗਲਤੀ ਇੱਥੇ ਮੇਰੇ ਤੋਂ ਇਹ ਹੋਈ ਵੀ ਮੈਂ ਕੱਪੜੇ ਪਹਿਲਾਂ ਸਵਖਤੇ ਸਿੱਧੇ ਹੀ ਧੋ ਲਏ ਸੀਗੇ, ਹਨੇਰੇ ਹਨੇਰੇ ਕੱਪੜੇ ਜਿਹੜੇ ਮੈਂ ਧੋ ਲਏ ਸੀ ਅਤੇ ਮੈਨੂੰ ਯਾਦ ਨਹੀਂ ਰਿਹਾ ਵੀ ਮੈਂ ਕੱਪੜੇ ਬਾਅਦ 'ਚ ਸੁੱਕਣੇ ਪਾਵਾਂ, ਪਹਿਲਾਂ ਵਿਹੜਾ ਸੁੰਬਰ ਦਿਆਂ। ਅਤੇ ਮੈਂ ਕੱਪੜੇ ਸੁੱਕਣੇ ਪਾ ਕੇ ਬਾਅਦ 'ਚ ਜਦੋਂ ਵਿਹੜਾ ਸੁੰਬਰਨ ਲੱਗੀ, ਜਦੋਂ ਸਾਰਾ ਵਿਹੜਾ ਸੁੰਬਰ ਲਿਆ, ਬਾਅਦ 'ਚ ਦਿਮਾਗ 'ਚ ਆਈ ਗੱਲ ਵੀ ਹਾਏ ਵੀ ਮਿੱਟੀ ਪਈ ਜਾਂਦੀ ਕੱਪੜਿਆਂ ਦੇ ਉੱਪਰ। ਫਿਰ ਮੈਂ ਕਿਹਾ ਚਲੋ ਹੁਣ ਤਾਂ ਸੁੰਬਰਿਆ ਗਿਆ। ਅਤੇ ਚਲੋ ਜੀ, ਹੁਣ ਆਪਾਂ ਇਹ ਇੱਥੇ ਢੇਰੀ ਲਾ ਲਈ, ਇੱਥੋਂ ਹੀ ਚੱਕ ਲਾਂਗੇ, ਕਿਉਂਕਿ ਨਾ ਹਵਾ ਤੇਜ਼ ਕਰਕੇ ਨਾ ਉਹ ਫਿਰ ਪਿੱਛੇ ਨੂੰ ਉੱਡੀ ਜਾਂਦਾ ਸੀਗਾ ਕੂੜਾ, ਪਿੱਛੇ ਨੂੰ ਆਈ ਜਾਂਦਾ ਸੀਗਾ ਉੱਡ ਉੱਡ ਕੇ। ਅਤੇ ਫਿਰ ਮੈਂ ਕਿਹਾ ਵੀ ਪਹਿਲਾਂ ਮੈਂ ਹੁਣ ਇਹ ਜਿਹੜਾ ਉੱਪਰੋਂ ਕੂੜਾ ਜਿਹਾ ਚੱਕ ਦਿੰਦੀ ਹਾਂ, ਬਾਕੀ ਫਿਰ ਉੱਧਰ ਨੂੰ ਲੈ ਜੂੰਗੀ, ਸਾਰਾ ਸੁੰਬਰ ਦੂੰਗੀ। ਅਤੇ ਚਲੋ ਜੀ, ਹੁਣ ਆਪਣਾ ਜਿਹੜਾ ਵਿਹੜਾ ਉਹ ਵੀ ਸਾਫ਼ ਹੋ ਗਿਆ। ਅਤੇ ਉਸ ਤੋਂ ਬਾਅਦ ਆਪਾਂ ਹੁਣ ਲਗਾਉਂਦੇ ਹਾਂ ਅੰਦਰ ਪੋਚਾ। ਅਤੇ ਹੁਣ ਆਪਾਂ ਜਿਵੇਂ ਡਸਟਿੰਗ ਵਗੈਰਾ ਹੋ ਚੁੱਕੀ ਸੀਗੀ ਸਾਰੀ, ਅਤੇ ਹੁਣ ਆਪਾਂ ਪੋਚਾ ਰਹਿ ਗਿਆ ਇਕੱਲਾ, ਹੁਣ ਆਪਾਂ ਲਗਾਉਂਦੇ ਹਾਂ ਪੋਚਾ। ਅਤੇ ਹਾਲੇ ਰਸੋਈ ਵੀ ਸਾਫ਼ ਕਰਨੀ ਆ ਮੈਂ, ਪਹਿਲਾਂ ਇੱਧਰ ਸਾਰੇ ਪੋਚਾ ਲਗਾ ਕੇ ਉਸ ਤੋਂ ਬਾਅਦ ਮੈਂ ਰਸੋਈ ਸਾਫ਼ ਕਰਕੇ, ਜਾਣੀ ਕਿ ਸਲੈਬ ਗੈਸ ਸਾਫ਼ ਕਰਕੇ ਭਾਂਡੇ ਵਗੈਰਾ ਲਾਉਣੇ ਆ, ਭਾਂਡੇ ਸਾਫ਼ ਕਰਕੇ ਧੁੱਪੇ ਰੱਖੇ ਹੋਏ ਨੇ। ਅਤੇ ਕਿਉਂਕਿ ਕੱਲ੍ਹ ਭਾਂਡੇ ਭਾਂਡਿਆਂ ਨੂੰ ਧੁੱਪ ਨਹੀਂ ਲਵਾਈ ਸੀਗੀ, ਕਿਉਂਕਿ ਮੇਰੀ ਆਦਤ ਆ ਮੈਂ ਹਰ ਰੋਜ਼ ਭਾਂਡਿਆਂ ਨੂੰ ਧੁੱਪ ਲਵਾਉਂਦੀ ਹੁੰਦੀ ਹਾਂ, ਅਤੇ ਕੱਲ੍ਹ ਧੁੱਪ ਨਹੀਂ ਲਵਾਈ ਗਈ ਸੀ ਕਿਉਂਕਿ ਹਨੇਰੀ ਚੱਲਦੀ ਕਰਕੇ। ਅਤੇ ਅੱਜ ਹੁਣ ਭਾਂਡੇ ਆਪਾਂ ਸਾਫ਼ ਕਰਕੇ ਨਾ ਅਤੇ ਰੱਖੇ ਹੋਏ ਨੇ। ਸਵੇਰ ਦੇ ਤੋਂ ਲੈ ਕੇ ਰੋਟੀ ਤੱਕ ਜਾਣੀ ਕਿ ਹੈ ਨਾ ਸਾਰੇ ਭਾਂਡੇ ਜਿਹੜੇ ਬਾਹਰ ਮੈਂ ਇਕੱਠੇ ਸਾਫ਼ ਕੀਤੇ ਸੀ ਅੱਜ ਤਾਂ ਭਾਂਡੇ ਵੀ ਮੈਂ ਸਾਰੇ, ਅਤੇ ਸਾਫ਼ ਕਰਕੇ ਅਤੇ ਮੈਂ ਧੁੱਪੇ ਰੱਖਤੇ। ਅਤੇ ਆਪਾਂ ਪਹਿਲਾਂ ਇੱਧਰ ਪੋਚਾ ਲਗਾ ਲਈਏ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਰਸੋਈ ਸਾਫ਼। ਅਤੇ ਬਾਕੀ ਕੰਮ ਕਾਰ ਤਾਂ ਬਹੁਤ ਬਣ ਜਾਂਦੇ, ਛੋਟੇ ਛੋਟੇ ਘਰ ਦੇ ਕੰਮ ਬਹੁਤ ਬਣ ਬਣ ਜਾਂਦੇ ਨੇ। ਅਤੇ ਜੇ ਇੱਕ ਦਿਨ ਵੀ ਔਰਤ ਹੈ ਨਾ ਘਰ ਦਾ ਕੰਮ ਨਾ ਕਰੇ ਨਾ, ਤਾਂ ਘਰ ਹਾਲੋਂ ਬੇਹਾਲ ਹੋ ਜਾਂਦਾ ਘਰ ਦਾ, ਹੈ ਨਾ। ਘਰ ਬਹੁਤ ਹੀ ਜ਼ਿਆਦਾ ਉਹ ਹੋ ਜਾਂਦਾ। ਜਿਵੇਂ ਹੁਣ ਕੱਲ੍ਹ ਮੈਂ ਪੋਚਾ ਨਹੀਂ ਲਗਾਇਆ ਮਜਬੂਰੀ ਦੇ ਵਿੱਚ, ਇੱਕ ਮੇਰੀ ਮਜਬੂਰੀ ਸੀਗੀ ਵੀ ਆਪ ਮੈਂ ਠੀਕ ਨਹੀਂ ਸੀਗੀ ਹੈ ਨਾ, ਅਤੇ ਸਿਰ ਜ਼ਿਆਦਾ ਦਰਦ ਕਰ ਰਿਹਾ ਸੀ, ਬੁਖਾਰ ਜ਼ਿਆਦਾ ਸੀਗਾ ਮੈਨੂੰ, ਅਤੇ ਇੱਕ ਹਨੇਰੀ ਚੱਲ ਰਹੀ ਸੀ। ਚਲੋ ਹਨੇਰੀ ਦਾ ਵੀ ਮੈਂ ਉਹ ਕਰ ਲੈਂਦੀ ਕਿ ਮੈਂ ਪੋਚਾ ਲਗਾ ਕੇ ਨਾ ਬਾਹਰ ਬੂਰ ਲਾ ਕੇ ਬੰਦ ਕਰ ਦਿੰਦੀ, ਚਲੋ ਹੈ ਨਾ ਟਾਈਮ ਪਾਸ ਹੋ ਜਾਂਦਾ। ਪਰ ਮੇਰਾ ਆਪ ਤੋਂ ਮੇਰੇ ਤੋਂ ਉੱਠਿਆ ਨਹੀਂ ਜਾਂਦਾ ਸੀਗਾ ਕਿਉਂਕਿ ਮੈਨੂੰ ਬੁਖਾਰ ਇੰਨਾ ਜ਼ਿਆਦਾ ਹੋ ਗਿਆ ਸੀਗਾ, ਅਤੇ ਫਿਰ ਵੀ ਇੰਨਾ ਬੁਰਾ ਹਾਲ ਹੋ ਗਿਆ। ਅਤੇ ਨਾਲੇ ਇੱਕ ਦਿਨ ਹੀ ਨਾਗਾ ਪਾਇਆ ਸੀਗਾ ਵੀ ਇੱਕ ਦਿਨ ਹੀ ਪੋਚਾ ਨਹੀਂ ਲੱਗਾ ਸੀ, ਫਿਰ ਵੀ ਆਪਣੇ ਆਪ ਨੂੰ ਇਸ ਖਿਝ ਚੜ੍ਹੀ ਜਾਂਦੀ ਸੀਗੀ। ਸਵੇਰੇ ਮੈਨੂੰ ਉੱਠਣ ਸਾਰ ਐਂ ਹੋ ਗਿਆ ਕਿ ਮੈਂ ਜਲਦੀ ਜਲਦੀ ਨਾ ਵੀ ਆਪਦੇ ਪਸ਼ੂਆਂ ਦਾ ਕੰਮ ਨਿਬੇੜ ਕੇ ਉਸ ਤੋਂ ਬਾਅਦ ਮੈਂ ਸਾਫ਼ ਸਫਾਈਆਂ ਨੂੰ ਲੱਗ ਜਾਂ। ਅਤੇ ਲਓ ਜੀ, ਆਪਾਂ ਹੁਣ ਆ ਗਏ ਰਸੋਈ 'ਚ, ਸਾਰੇ ਆਪਣੇ ਪੋਚੇ ਲੱਗ ਚੁੱਕੇ ਨੇ, ਰਸੋਈ 'ਚ ਰਹਿੰਦਾ ਹਾਲੇ ਪੋਚਾ ਲਗਾਉਣ ਵਾਲਾ। ਅਤੇ ਹੁਣ ਆਪਾਂ ਪਹਿਲਾਂ ਸਾਰੇ ਭਾਂਡੇ ਜਿਹੜੇ ਉਹ ਲਗਾਉਂਦੇ ਆ, ਕਿਉਂਕਿ ਹਰੇਕ ਚੀਜ਼ ਆਪੋ ਆਪਣੇ ਟਿਕਾਣੇ 'ਤੇ, ਚਾਹੇ ਉਹ ਰਸੋਈ ਦੇ ਵਿੱਚ ਭਾਂਡੇ ਹੋਣ ਅਤੇ ਚਾਹੇ ਮੈਨੂੰ ਐਂ ਹੁੰਦਾ ਵੀ ਜੇ ਗਲਾਸ, ਜਿਹੜਾ ਗਲਾਸ ਆਪਾਂ ਜਿੱਥੇ ਚੱਕਿਆ ਨਾ ਅਤੇ ਉਹ ਬਾਅਦ ਵਿੱਚ ਉੱਥੇ ਹੀ ਰੱਖਿਆ ਜਾਵੇ ਤਾਂ ਚੰਗੀ ਗੱਲ ਆ, ਕਿਉਂਕਿ ਕੋਈ ਵੀ ਚੀਜ਼ ਆ, ਹਰੇਕ ਚੀਜ਼ ਆਪਣੇ ਟਿਕਾਣੇ 'ਤੇ ਰੱਖੀ ਜਾਵੇ ਨਾਲ ਦੀ ਨਾਲ, ਤਾਂ ਨਾਲੇ ਤਾਂ ਘਰ ਸੋਹਣਾ ਲੱਗਦਾ ਹੈ ਨਾ ਅਤੇ ਆਪਣੇ ਆਪ ਨੂੰ ਵੀ ਵਧੀਆ ਸਕੂਨ ਮਿਲਦਾ ਅਤੇ ਤਾਂ ਹੀ ਸਫਾਈ ਰਹਿੰਦੀ ਹੈ। ਜੇਕਰ ਆਪਾਂ ਹੈ ਨਾ ਖਲਾਰਾ ਜਿਹਾ ਪਾ ਕੇ ਰੱਖੀਏ, ਕੋਈ ਚੀਜ਼ ਕਿਤੇ ਪਈ ਆ, ਕੋਈ ਕਿਤੇ ਪਈ ਆ, ਤਾਂ ਫਿਰ ਘਰ ਦੇ ਵਿੱਚ ਜਿਹੜੀ ਆ ਸਫਾਈ ਉਹ ਨਹੀਂ ਰਹਿੰਦੀ ਹੈਗੀ। ਅਤੇ ਚਲੋ ਜੀ, ਆਪਾਂ ਪਹਿਲਾਂ ਸਾਰੇ ਲਗਾ ਦਈਏ ਭਾਂਡੇ, ਅਤੇ ਉਸ ਤੋਂ ਬਾਅਦ ਫਿਰ ਆਪਾਂ ਗੈਸ ਸਾਫ਼ ਕਰਕੇ, ਸਲੈਬ ਸਾਫ਼ ਕਰਕੇ, ਫਿਰ ਆਪਾਂ ਪੋਚਾ ਲਗਾ ਕੇ ਰਸੋਈ ਦਾ ਜਿਹੜਾ ਸਾਫ਼ ਸਫਾਈ ਰਸੋਈ ਦੀ ਆ ਕਰਦੇ ਹਾਂ ਖਤਮ।
ਤੇ ਚਲੋ ਜੀ, ਭਾਂਡੇ ਵਗੈਰਾ ਆਪਾਂ ਸਾਰੇ ਰੱਖਤੇ ਆ ਤੇ ਹੁਣ ਆਪਾਂ ਗੈਸ ਸਾਫ਼ ਕਰਦੇ ਹਾਂ। ਸਾਬਣ ਦੇ ਨਾਲ ਚੰਗੀ ਤਰ੍ਹਾਂ ਪਹਿਲਾਂ ਗੈਸ ਸਾਫ਼ ਕਰਦੇ ਹਾਂ। ਤੇ ਮੈਂ ਗੈਸ ਹਜੇ ਵੀ ਯਾਨੀ ਕਿ ਇਹਨੂੰ ਗਰਮ ਪਾਣੀ ਦੇ ਨਾਲ ਹੀ ਸਾਫ਼ ਕਰਦੀ ਹਾਂ ਫਿਲਹਾਲ ਹੁਣ ਵੀ। ਤੇ ਕਿਉਂਕਿ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਰਸੋਈ ਦੇ ਵਿੱਚ ਨਾ ਜਿਵੇਂ ਥੰਧਿਆਈ ਜਿਹੀ ਰਹਿੰਦੀ ਹੈ, ਯਾਨੀ ਕਿ ਜਿਵੇਂ ਹੁਣ ਰੋਟੀ ਬਣਾਉਣ ਲੱਗੇ ਜਾਂ ਸਬਜ਼ੀ ਬਣਾਉਣ ਲੱਗੇ ਹੈ ਨਾ, ਅਤੇ ਤੇਲ ਦੀ ਉਹ ਥੰਧਿਆਈ ਜਿਹੀ ਹੋ ਜਾਂਦੀ ਹੈ। ਅਤੇ ਉਹਦੇ ਕਰਕੇ ਨਾ ਜਿਵੇਂ ਗਰਮ ਪਾਣੀ ਦੇ ਨਾਲ ਗੈਸ ਹੈ ਇਸ ਤਰ੍ਹਾਂ ਚਮਕ ਜਾਂਦਾ। ਅਤੇ ਜਿਵੇਂ ਕਿਚਨ ਟਾਵਲ ਹੋ ਗਏ, ਉਹ ਵੀ ਮੈਂ ਗਰਮ ਪਾਣੀ ਦੇ ਵਿੱਚ ਹੀ ਧੋਂਦੀ ਹਾਂ, ਗਰਮੀ ਦੇ ਵਿੱਚ ਵੀ ਅਤੇ ਸਰਦੀ ਦੇ ਵਿੱਚ ਤਾਂ ਚਲੋ ਧੋਣੇ ਧੋਣੇ ਆ। ਅਤੇ ਚਲੋ ਜੀ, ਹੁਣ ਆਪਾਂ ਇਹਨੂੰ ਕਰਕੇ ਸਾਫ਼ ਚੰਗੀ ਤਰ੍ਹਾਂ ਅਤੇ ਫਿਰ ਆਪਾਂ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰ ਦਿੰਦੇ ਹਾਂ ਉੱਪਰੋਂ। ਅਤੇ ਕੱਪੜੇ ਵਗੈਰਾ ਤਾਂ ਚਲੋ ਧੋਤੇ ਹੀ ਗਏ ਮੇਰੇ। ਅਤੇ ਇਹ ਜਿਹੜੇ ਹੁਣ ਕਿਚਨ ਟਾਵਲ ਹੁਣ ਹੋ ਜਾਣਗੇ, ਜਿਵੇਂ ਸਲੈਬ ਵਗੈਰਾ ਸਾਫ਼ ਕਰਨ 'ਤੇ ਹੁਣ ਹੋ ਜਾਣਗੇ, ਅਤੇ ਇਹ ਆਪਾਂ ਰੱਖ ਦਾਂਗੇ, ਕੱਲ੍ਹ ਨੂੰ ਧੋ ਲਾਂਗੇ। ਜੇ ਟਾਈਮ ਮਿਲਿਆ ਹੁਣ ਮੈਨੂੰ ਤਾਂ ਫਿਰ ਮੈਂ ਹੁਣੇ ਧੋ ਦੂੰਗੀ ਇਹਨਾਂ ਨੂੰ, ਭਿਉਂ ਦੂੰਗੀ ਗਰਮ ਪਾਣੀ ਦੇ ਵਿੱਚ, ਨਹੀਂ ਤਾਂ ਫਿਰ ਇਸ ਤਰ੍ਹਾਂ ਰੱਖ ਲੂੰਗੀ ਅਤੇ ਹੁਣ ਕੱਲ੍ਹ ਨੂੰ ਹੀ ਧੋਊਂਗੀ। ਅਤੇ ਚਲੋ ਜੀ, ਦੇਖੋ ਹੁਣ ਜਿਵੇਂ ਆਪਾਂ ਸਾਰੀ ਸਲੈਬ ਵਗੈਰਾ ਸਾਫ਼ ਕਰਤੀ ਹੈ ਨਾ ਅਤੇ ਭਾਂਡੇ ਚਿਣ ਤੇ, ਅਤੇ ਦੇਖੋ ਹੁਣ ਕਿੰਨੀ ਸੋਹਣੀ ਲੱਗਦੀ ਰਸੋਈ। ਪਹਿਲਾਂ ਦੇਖ ਕੇ ਆਪਣੇ ਆਪ ਦਾ ਹੀ ਚਿੱਤ ਕਾਹਲਾ ਪਈ ਜਾਂਦਾ ਸੀਗਾ ਵੀ ਹੈ ਨਾ ਕਿੰਨਾ ਜ਼ਿਆਦਾ ਖਲਾਰਾ ਏ। ਅਤੇ ਟਾਈਮ ਤਾਂ ਬਹੁਤ ਲੱਗ ਜਾਂਦਾ ਹਰੇਕ ਕੰਮ ਨੂੰ। ਆਪਾਂ ਜਦੋਂ ਕੋਈ ਵੀ ਕੰਮ ਕਰਦੇ ਹਾਂ ਨਾ, ਜੇਕਰ ਆਪਾਂ ਕੰਮ ਹਰੇਕ ਸਫਾਈ ਦੇ ਨਾਲ, ਰੀਝ ਦੇ ਨਾਲ ਹੈ ਨਾ, ਅਤੇ ਮਨ ਤੋਂ ਕੋਈ ਵੀ ਕੰਮ ਜਦੋਂ ਆਪਾਂ ਕਰਦੇ ਹਾਂ ਹੈ ਨਾ, ਤਾਂ ਫਿਰ ਟਾਈਮ ਤਾਂ ਲੱਗਦਾ ਹੀ ਆ, ਅਤੇ ਪਰ ਵਧੀਆ ਮਨ ਨੂੰ ਸਕੂਨ ਮਿਲਦਾ। ਅਤੇ ਚਲੋ ਜੀ, ਆਪਣੀ ਜਿਹੜੀ ਰਸੋਈ ਆ ਉਹ ਵੀ ਹੋ ਚੁੱਕੀ ਆ ਸਾਫ਼। ਅਤੇ ਹੁਣ ਆਪਾਂ ਚੱਲਦੇ ਹਾਂ ਵਿਹੜੇ ਵੱਲ। ਹੁਣ ਆਪਾਂ ਕਰਦੇ ਹਾਂ ਜੀ ਵਿਹੜੇ ਦੀ ਸਾਫ਼ ਸਫਾਈ। ਅਤੇ ਲਓ ਜੀ, ਆਪਾਂ ਬਾਹਰ ਜਿਵੇਂ ਫਰਸ਼ ਵਗੈਰਾ ਜਿੱਥੋਂ ਧੋਣ ਵਾਲੀ ਸੀ ਸਾਰੀ ਧੋ ਲਈ ਹੈਗੀ ਆ, ਜਿਵੇਂ ਅੱਗੇ ਅੱਗੇ ਜਿਹੜੀ ਫਰਸ਼ ਹੈ ਇਹ ਵੀ ਧੋ ਲਈ ਅਤੇ ਮੇਨ ਗੇਟ ਤੋਂ ਬਾਹਰੋਂ ਉੱਧਰੋਂ ਵੀ ਸਾਰਾ ਸਾਫ਼ ਕਰ ਲਿਆ। ਅਤੇ ਹੁਣ ਆਪਾਂ ਵਿਹੜੇ ਦੇ ਵਿੱਚ ਲਾਉਂਦੇ ਹਾਂ ਮਿੱਟੀ। ਅਤੇ ਹੁਣ ਮੈਂ ਇੱਥੇ ਫੇਰ ਰਹੀ ਹਾਂ ਮਿੱਟੀ ਵਿਹੜੇ ਦੇ ਵਿੱਚ। ਅਤੇ ਜਦੋਂ ਮੈਂ ਮਿੱਟੀ ਫੇਰਨ ਲੱਗੀ ਸੀ, ਯਾਨੀ ਕਿ ਸਾਰਾ ਮੇਰਾ ਕੰਮ ਸਵੇਰ ਦਾ ਜਿਹੜਾ ਮੈਂ ਏ ਟੂ ਜ਼ੈਡ ਸਾਰਾ ਕੰਮ ਜਿਹੜਾ ਆਪਣਾ ਹਰ ਰੋਜ਼ ਦਾ ਹੁੰਦਾ, ਅਤੇ ਸਾਰਾ ਕੰਮ ਜਿਹੜਾ ਕੀਤਾ ਖਤਮ, ਤਾਂ ਟਾਈਮ ਹੋ ਗਿਆ ਸੀਗਾ ਜੀ ਬਾਰਾਂ ਵੱਜ ਗਏ ਸੀ ਮੈਨੂੰ। ਫਿਰ ਮੈਂ ਬਾਰਾਂ ਵਜੇ ਮੈਂ ਲੱਗ ਗਈ ਸੀਗੀ ਮਿੱਟੀ ਫੇਰਨ, ਅਤੇ ਮਿੱਟੀ ਫੇਰਦੀ ਨੂੰ ਮੈਨੂੰ ਵੱਜ ਗਏ ਸੀਗੇ ਤਿੰਨ। ਤਿੰਨ ਵਜੇ ਮੈਂ ਹਟੀ ਹਾਂ, ਤਿੰਨ ਵਜੇ ਮੇਰਾ ਜਿਹੜਾ ਮਿੱਟੀ ਦਾ ਕੰਮ ਸੀਗਾ ਉਹ ਨਿਬੜਿਆ। ਅਤੇ ਪਰ ਇਸ ਤਰ੍ਹਾਂ ਵੀ ਵਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਿਆ, ਬਹੁਤ ਜ਼ਿਆਦਾ ਸੋਹਣਾ ਬਣਿਆ। ਅਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਮਿੱਟੀ ਫੇਰੀ ਵਧੀਆ ਲੱਗਦੀ ਹੈ ਵਿਹੜੇ ਦੇ ਵਿੱਚ ਜਾਂ ਪਹਿਲਾਂ ਵਿਹੜਾ ਸੋਹਣਾ ਲੱਗਦਾ ਸੀਗਾ, ਕਿਉਂਕਿ ਹੁਣ ਪਹਿਲਾਂ ਵੀ ਤੁਸੀਂ ਵਿਹੜਾ ਦੇਖ ਰਹੇ ਹੋ ਅਤੇ ਇਸ ਤੋਂ ਅੱਗੇ ਜਦੋਂ ਪੂਰੀ ਮਿੱਟੀ ਫਿਰ ਗਈ ਉਸ ਤੋਂ ਅੱਗੇ ਤੁਸੀਂ ਦੇਖਿਓ। ਕਿਉਂਕਿ ਨਾ ਪਤਾ ਕੀ ਹੈ, ਮਿੱਟੀ ਫੇਰ ਕੇ ਜਦੋਂ ਮਿੱਟੀ ਫੇਰਦੇ ਹਾਂ, ਬਾਅਦ ਵਿੱਚ ਜਦੋਂ ਵਿਹੜਾ ਦੇਖਦੇ ਹਾਂ ਤਾਂ ਐਂ ਲੱਗਦਾ ਨਾ ਵੀ ਕਿੰਨਾ ਸੋਹਣਾ ਲੱਗਦਾ ਹੈ ਨਾ। ਵੀ ਨਹੀਂ, ਮੈਂ ਫਿਰ ਐਂ ਕਹਿੰਦੀ ਹੁੰਦੀ ਹਾਂ ਬਸ ਹੁਣ ਮੈਂ ਮਿੱਟੀ ਲੈਣ ਨਹੀਂ ਦੇਣੀ, ਜਦੋਂ ਹੀ ਮੈਨੂੰ ਲੱਗਿਆ ਅਤੇ ਮੈਂ ਜਦ ਵੀ ਹੈ ਨਾ ਅਤੇ ਖਰਾਬ ਜਿਹਾ ਹੋ ਗਿਆ ਜਿਵੇਂ, ਅਤੇ ਜਦ ਹੀ ਮੈਂ ਫੇਰ ਦੂੰਗੀ। ਪਰ ਕੀ ਹੁੰਦਾ ਜੀ, ਬਾਅਦ ਵਿੱਚ ਫਿਰ ਮੌਸਮ ਜਦੋਂ ਖਰਾਬ ਹੋ ਜਾਂਦਾ ਮੀਂਹ ਦਾ ਹੈ ਨਾ, ਫਿਰ ਜਦੋਂ ਮੀਂਹ ਪੈ ਜਾਂਦਾ ਨਾ ਉੱਪਰ ਅਤੇ ਉਹ ਵਿਹੜਾ ਉਦੋਂ ਜ਼ਿਆਦਾ ਖਰਾਬ ਹੋ ਜਾਂਦਾ। ਫਿਰ ਫਿਰ ਐਂ ਹੁੰਦਾ, ਮੈਂ ਕਹਿ ਦਿੰਦੀ ਹਾਂ ਮੈਂ ਹੁਣ ਨਹੀਂ ਫੇਰਨੀ ਬਸ ਮਿੱਟੀ ਵੀ, ਕਿਉਂਕਿ ਮੀਂਹ ਦੇ ਵਿੱਚ ਜ਼ਿਆਦਾ ਫਿਰ ਔਖਾ ਹੋ ਜਾਂਦਾ ਜਿੱਦਣ ਮੀਂਹ ਆ ਜਾਂਦਾ ਅੱਗੋਂ ਮਿੱਟੀ ਫੇਰੀ ਦੇ ਉੱਪਰ। ਅਤੇ ਹੁਣ ਵੀ ਮੈਂ ਕਹਿੰਦੀ ਹਾਂ ਵੀ ਰੱਬਾ ਹੱਥ ਜਾ ਬੰਨ੍ਹ ਕੇ ਮੇਰੀ ਰੱਬ ਅੱਗੇ ਇਹੀ ਅਰਦਾਸ ਆ ਵੀ ਰੱਬਾ ਕੋਈ ਦਸ ਦਿਨ ਲੰਘਾ ਦੇ, ਕਿਉਂਕਿ ਮੈਂ ਭਕਾਈ ਵੀ ਕੀਤੀ ਹੈ ਨਾ, ਖੇਚਲ ਵੀ ਕੀਤੀ, ਅਤੇ ਕਿਤੇ ਇਹ ਨਾ ਹੋਵੇ ਮੀਂਹ ਆ ਜੇ। ਅਤੇ ਧੁੱਪ ਅੱਜ ਬਹੁਤ ਜ਼ਿਆਦਾ ਤੇਜ਼ ਸੀ, ਇੰਨੀ ਜ਼ਿਆਦਾ ਮੈਨੂੰ ਗਰਮੀ ਲੱਗੀ ਨਾ ਇੱਥੇ ਮਿੱਟੀ ਫੇਰਦੀ ਨੂੰ। ਇੱਕ ਤਾਂ ਇੱਥੇ ਸੀਹਾ ਲੱਗ ਜਾਂਦਾ ਸਾਹਮਣੇ ਅਤੇ ਇੱਕ ਅੱਜ ਧੁੱਪ ਵੀ ਜਿਹੜੀ ਤਿੱਖੀ ਸੀਗੀ। ਅਤੇ ਅੱਜ ਦੀ ਧੁੱਪ ਜਿੰਨੀ ਤਿੱਖੀ ਸੀ, ਅੱਜ ਦੀ ਧੁੱਪ ਦੇਖ ਕੇ ਇਸ ਤਰ੍ਹਾਂ ਲੱਗਦਾ ਸੀਗਾ ਮੱਝਾਂ ਵੀ ਅੱਜ ਘਰਕਾਂ ਲੱਗ ਗਈਆਂ ਸੀਗੀਆਂ ਵੀ ਬਾਹਰ ਧੁੱਪ ਦੇ ਵਿੱਚ ਹੁਣ ਮੱਝਾਂ ਵੀ ਬੰਨੀਆਂ ਨਹੀਂ ਜਾਇਆ ਕਰਨੀਆਂ ਜੇ ਇਸ ਤਰ੍ਹਾਂ ਹੀ ਧੁੱਪਾਂ ਲੱਗਦੀਆਂ ਰਹੀਆਂ ਤਾਂ।
ਅਤੇ ਚਲੋ ਜੀ, ਹੁਣ ਮੈਂ ਪਹਿਲਾਂ ਫੇਰ ਲਾਂ ਸਾਰੇ ਵਿਹੜੇ ਦੇ ਵਿੱਚ ਮਿੱਟੀ ਅਤੇ ਫਿਰ ਫੇਰ ਕੇ ਅਤੇ ਉਸ ਤੋਂ ਬਾਅਦ ਅੱਗੇ ਤੁਸੀਂ ਦੇਖਿਓ ਵੀ ਵਿਹੜਾ ਸੋਹਣਾ ਲੱਗਦਾ ਜਾਂ ਨਹੀਂ ਲੱਗਦਾ। ਅਤੇ ਕਿਉਂਕਿ ਟਾਈਮ ਤਾਂ ਬਹੁਤ ਜ਼ਿਆਦਾ ਲੱਗਿਆ ਸੀਗਾ, ਪਰ ਵਿਹੜਾ ਸੋਹਣਾ ਬਹੁਤ ਬਣ ਗਿਆ ਸੀਗਾ। ਅਤੇ ਕਿਉਂਕਿ ਜਦੋਂ ਆਪਾਂ ਨਵੀਂ ਨਵੀਂ ਗੋਹਾ ਮਿੱਟੀ ਫੇਰਦੇ ਹਾਂ ਉਦੋਂ ਤਾਂ ਸੋਹਣੀ ਲੱਗਦੀ ਹੈ। ਦੇਖੋ ਲਾਲ ਲਾਲ ਹੋ ਗਿਆ ਅਤੇ ਫਿਲਹਾਲ ਜਦੋਂ ਹਜੇ ਗਿੱਲਾ ਹੈ, ਜਦੋਂ ਪੂਰੀ ਧੁੱਪ ਲੱਗ ਕੇ ਸੁੱਕ ਗਿਆ ਬਹੁਤ ਸੋਹਣਾ ਬਣ ਗਿਆ ਸੀਗਾ ਬਾਅਦ 'ਚ ਵਿਹੜਾ। ਅਤੇ ਚਲੋ ਜੀ, ਕਰਦੇ ਹਾਂ ਅੱਜ ਦੀ ਵੀਡੀਓ the and. ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.